ਸੀਨ ਅੜ ਗਿਆ ਬਾਬੇ ਤੋਂ। ਇਧਰ
ਸੀਣ ਕੀ ਅੜ ਕੇ ਅੜੀ ਤਾਂ ਮੈਂ ਬੈਠੀ ਆ ਉਹ ਵੀ ਧੁੱਪ 'ਚ ਆ।
ਇਧਰੋਂ ਇਧਰੋਂ ਚੇਲੀਆਂ ਆ ਰਹੀਆਂ ਹੈਗੀਆਂ।
ਉਹ ਚੇਲੀ ਦੀ ਤਾਂ ਜਮਾ ਧੁੱਪ 'ਚ ਵਿਚਾਰੀ ਦਾ ਟਮਾਟਰ ਰੜਿਆ
ਬਾਬੇ ਨਹੀਂ ਅੱਜ ਕੱਲ੍ਹ ਬਾਬਾ ਕਹਿੰਦਾ ਸਿਗਨੇਚਰ ਨਹੀਂ
ਹੋਰ ਸੱਚੀ ਕੁਛ ਨਾ ਕੁਛ ਦੌਰਾ ਜਾਊ ਪਏ ਮੇਰੇ ਇਹ ਤੋਂ ਬਾਅਦ
ਪਿਆ ਹੈਗਾ।
ਹੂੰ।
ਮੈਨੂੰ ਏਸੀ ਆਓ ਉੱਥੇ ਡਾਕਟਰ ਦੇ ਲੈ ਜਾਓ ਉੱਥੇ।
ਐਦੋਂ ਪਹਿਲਾਂ ਵੀ ਇਹ ਵਿਚਾਰੀ ਧੁੱਪੇ ਹੀ ਸੀਨ ਕਰਕੇ ਆਈ ਹੈਗੀ।
ਹੋਰ ਧੁੱਪੇ ਸੀਨ ਕਰਕੇ ਆਈ ਆ ਬਈ। ਬਹੁਤ ਕੁਛ ਸਾਨੂੰ ਬਹੁਤ ਮਿਹਨਤਾਂ ਕਰਨੀਆਂ ਪੈਂਦੀਆਂ ਨੇਗੀਆਂ ਹਨਾ।
ਹੋਰ ਆ। ਹੂੰ ਹੂੰ।
ਤੇ ਵੀਡੀਓ ਵਧੀਆ ਦੇਖਿਆ ਕਰੋ ਤੁਸੀਂ ਲਾਈਕ ਕਮੈਂਟ ਕਰਿਆ ਕਰੋ।
ਅੱਜ ਤਾਂ ਇਹਦਾ ਜਮਾ ਕਸ਼ਟ ਭਰਿਆ ਦਿਨ ਹੈਗਾ।
ਤੇ ਤੁਹਾਡੇ ਸਿਰ ਤੇ ਹੀ ਅਸੀਂ ਤੁਰੇ ਫਿਰਦੇ ਆਂਗੇ।
ਹੂੰ ਹੂੰ।
ਹਾਂ।
ਇਧਰ ਬਾਬਾ ਜੀ ਥੋੜੇ ਜਿਹੇ ਹੋਰ ਹੋਰ।
ਹਾਂ ਇੱਧਰ ਸਾਡੇ ਬਾਬੇ ਤੋਂ ਪੁੱਛ ਲਓ। ਤੇ ਬਾਬਾ ਮੇਰਾ ਮੂੰਹ ਦੇਖ ਦੇਖ ਕੇ ਡਰੀ ਜਾਂਦਾ।
ਮੈਨੂੰ ਐ ਲੱਗਦਾ ਵੀ ਬਾਬੇ ਨੂੰ ਪੈਸੇ ਦਵਾਉਂਦੇ ਦਵਾਉਂਦੇ ਕਿਤੇ
ਬਾਬਾ ਕਹਿੰਦਾ ਮੈਨੂੰ ਇਹ ਤੋਂ ਡਰ ਲੱਗਦਾ ਕਹਿੰਦਾ।
ਹਾਂ
ਇੱਧਰ ਨਾ ਪੈਸੇ
ਤੇ ਪੈਂਚਰ ਵਾਲੇ ਮੈਨੂੰ
ਕਿ
ਦੇਣੇ ਪੈ ਜਾਣ।
ਨਾ ਦੇਣੇ ਪੈ ਜਾਣ ਤੇ ਪੈਂਚਰ ਵਾਲੇ ਮੈਨੂੰ ਦੇਣੇ ਪੈ ਜਾਣ।
ਹੈਂ?
ਉਧਰੋਂ ਕੈਮਰੇ ਵਾਲਾ ਉਧਰੋਂ ਉਹਦੀ।
ਕੈਮਰਾਮੈਨ ਫੋਨ ਆ ਗਿਆ।
ਉਹਦੇ ਘਰ ਵਾਲੀ ਫੋਨ ਕਰੀ ਜਾਂਦੀ ਕਿ ਚੱਲ ਲੈ ਕੇ ਜਾ।
ਆਏ ਲੈ ਆ
ਇਧਰ ਆ ਕੇ।
ਜ਼ੂਮ ਕਰ ਮੜਾ ਕਹਿ ਜ਼ੂਮ ਕਰ ਮੜਾ ਜ਼ੂਮ ਤੇ ਕੈਮਰੇ ਦੀ ਲੜਾਈ ਹੋ ਗਈ।
ਇੱਧਰ ਉਹ ਚੱਲ ਰਹੀ ਹੈ।
ਕੈਮਰਾਮੈਨ ਦੀ ਕੋਈ ਲੜਾਈ।
ਆਈ ਲਿਖ ਮੈਂ ਲਿਖ ਕੇ ਪਾਉਂਗਾ ਬਲੌਗ ਚ ਕੈਮਰਾਮੈਨ ਦੀ ਹੋਈ ਲੜਾਈ ਭਰਜਾਈ ਨਾਲ।
ਉਹਦੇ ਘਰ ਵਾਲੀ ਨਾਲ ਲੜਾਈ ਹੋ ਗਈ।
ਆਏ ਆ ਕਿਆ ਖੜਾ ਆ ਕਿਆ
ਵਿਆਹ ਕਰਾਉਣਾ ਸੌਖੀ ਗੱਲ ਨਹੀਂ ਬਈ ਉਹਦੇ ਕਹਿੰਦਾ ਸੀ ਰਿਸ਼ਤਾ।
ਹਾਂ ਉਹ ਇਹ ਰਿਸ਼ਤਾ ਕਰਾ
ਉਹ ਤਾਂ ਕਹਿੰਦਾ ਹੋਊਗਾ ਤੋਲੇ ਦੀ ਪਾ ਦੂੰਗਾ ਬਾਈ ਵੀ।
ਹੋਰ ਆ ਪੰਡਤਾਂ ਕੋਲ ਜਾਂਦਾ ਸੀ ਬਾਬਾ ਜੀ ਕੋਈ ਕਰੋ
ਹਾਂ।
ਨਹੀਂ ਵੀ ਪੰਡਤਾਂ ਕੋਲ ਗਿਆ ਵਾ।
ਕਿਰਪਾ।
ਜਾਂਦਾ ਸੀਗਾ।
ਹੋਰ।
ਫਿਰ ਹੁਣ ਕੀ ਹੋ ਗਿਆ?
ਇਹ ਵੀ ਜਾਂਦੇ
ਹੁਣ ਵੀ ਜਾਂਦਾ। ਹੁਣ ਕਿਤੇ ਐਂ ਤਾਂ ਨਹੀਂ ਜਾਂਦਾ ਵੀ ਖੜਾ ਛੁੱਟ ਜੇ। ਐਂ ਤਾਂ ਨਹੀਂ ਜਾਂਦਾ ਕਿਤੇ ਬਾਹਲਾ ਔਖਾ ਹੋ ਰਿਹਾ।
ਲੋ ਕਰੋ ਸੀ ਨਾ।
ਬਾਈ ਸੀਨ ਲਾਓ ਤੂੰ ਕਰਾਂ।
ਰੈਡੀ ਐਕਸ਼ਨ
ਕੀ ਹੋ ਗਿਆ ਬਾਬਾ ਜੀ?
ਭਾਈ ਤੁਹਾਡੇ ਤਾਂ ਘਰੇ ਬਹੁਤ ਵੱਡਾ ਘਚੋਲਾ ਪੈ ਰਿਹਾ ਹੈਗਾ।
ਕਿ ਝੋਲਾ ਪੈ ਰਿਹਾ ਬਾਬਾ ਜੀ? ਇਹੋ ਜਿਹਾ ਕੀ ਹੋ ਗਿਆ ਬਾਬਾ ਜੀ ਸਾਡੇ ਘਰੇ?
ਨੂੰਹ ਸੱਸ ਦਾ ਕਲੇਸ਼ ਆ ਭਾਈ ਤੁਹਾਡਾ।
ਬਾਬਾ ਜੀ ਤੁਸੀਂ ਤਾਂ ਅੰਤਰਜਾਮੀ ਹੋਗੇ। ਕਲੇਸ਼ ਤਾਂ ਸਾਡੇ ਘਰੇ ਬਹੁਤ ਜ਼ਿਆਦਾ ਆ ਬਾਬਾ ਜੀ। ਮੇਰੀ ਨੂੰਹ ਨੂੰ ਤਾਂ ਕੋਈ ਚੱਜ ਦਾ ਕੰਮ ਨਹੀਂ ਕਰਨਾ ਆਉਂਦਾ। ਤੇ ਊਂ ਵੀ ਮੇਰੇ ਬੂਰੇ ਬੋਲਦੀ ਆ ਬਾਬਾ ਜੀ ਉਹ।
ਬੋਲੂਗੀ ਉਹ ਭਾਈ। ਉਹ ਜਿਹੜੀ ਪਿੱਛੋਂ ਚੀਜ਼ ਲੱਗੀ ਹੋਈ ਹੈਗੀ ਇੰਨੀ ਤਕੜੀ ਕਚੀਲ ਆ ਨੰਦਾਂ ਦੇ ਵਿੱਚ ਵਿਆਹੀ ਗਈ।
ਹਾਏ ਬਾਬਾ ਜੀ ਨੰਦਾ 'ਚ ਵਿਆਹੀ ਗਈ ਨਾਲੇ ਮੈਂ ਤਾਂ ਸੁਣਿਆ ਬਾਬਾ ਜੀ ਜਿਹੜੀ ਨੰਦਾ ਦੇ ਵਿੱਚ ਵਿਆਹੀ ਜਾਵੇ ਚੀਜ਼ ਉਹ ਤੋਂ ਤਾਂ ਪੈਂਡਾ ਸਾਰੀ ਉਮਰ ਨਹੀਂ ਛੁੱਟਦਾ। ਫਿਰ ਹੁਣ ਕੋਈ ਇਲਾਜ ਬਾਬਾ ਜੀ ਕੀ ਹੱਲ ਤੁਸੀਂ ਹ- ਹੀਲਾ ਕਰੋ ਬਾਬਾ ਜੀ ਸਾਡਾ ਤਾਂ ਕੋਈ।
ਹੀਲਾ ਤਾਂ ਕਰ ਦਾਂਗੇ ਭਾਈ।
ਕਾ ਹੋਰ ਹੋਰ ਫਿਰ ਹੁਣ ਕੀ ਕਰੇਗਾ?
ਕਿਆ ਕਰੇ ਨਹੀਂ ਕਰ ਹੀਲਾ ਦਾ
ਖਰਚਾ ਪਾਣੀ ਲੱਗੂਗਾ।
ਹਾਂ ਬਾਬਾ ਜੀ ਢਾਲਾ ਲੱਗੂ ਬਹੁਤ ਵਾ।
ਹੀਲਾ ਦਾ ਬਾਈ ਕਰ ਦਾਂਗੇ ਪਹਿਲਾਂ ਮੇਰੀ ਗੌਰ ਨਾਲ ਖੜਤਾ ਜਾਊ ਹੀਲਾ ਤਾਂ ਕਰ ਦਾਂਗੇ ਪਹਿਲਾਂ ਮੇਰੀ ਗੌਰ ਨਾਲ ਗੱਲ ਸੁਣੋ ਤੁਹਾਡਾ ਤਾਂ ਉਹਤੇ ਉਹਦਾ ਪਰਛਾਵਾਂ ਵੀ ਪਿਆ ਮਾੜਾ ਹੈਗਾ ਤੁਸੀਂ ਤਾਂ ਉਹ ਤੋਂ ਦੂਰ ਰਹੇ ਉਹਦਾ ਘਰ ਵਾਲਾ ਜਿਹੜਾ ਤੁਹਾਡਾ ਮੁੰਡਾ ਉਹ ਵੀ ਦੂਰ ਰਹਿਣਾ ਚਾਹੀਦਾ।
ਉਹ ਬਾਬਾ ਜੀ ਮੈਂ ਤਾਂ ਸਾਰਾ
ਠੀਕ ਹੈ।
ਬਾਕੀ ਵੀ ਇਹ ਤੇ ਖਰਚਾ ਲੱਗੂਗਾ 5-10000 ਰੁਪਈਆ ਬੋਲ ਦੇਂਗਾ ਇੰਨਾ
ਉਹ ਇੱਕ ਉਹਦਾ ਤਾਂ ਬੁਲਾ ਦੋ ਜਦੋਂ ਉਹ ਕਹਿੰਦਾ ਹੁੰਦਾ ਨੂੰ ਹੱਸ ਦਾ ਕਲੇਸ਼ ਆ ਇਹ ਕਹੋ ਹੈਰਾਨ ਜਿਹਾ। ਬਾਪਾ ਜੀ ਸੋਨੂੰ ਕਿਵੇਂ ਪਤਾ ਉਦੋਂ ਬਾਅਦ ਚ ਉਹ ਬੋਲੂਗੀ।
ਇਹ ਇਹਨਾਂ ਨੇ ਆਪ ਹੀ
ਇਹਨਾਂ ਤਾਂ ਇਹਨਾਂ ਦਾ ਤਾਂ ਹੋ ਗਿਆ।
ਹੋਰ ਆ।
ਬੋਲਤੇ ਸਾਰੇ ਡਾਇਲੌਗ।
ਨਾ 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 ਨਾ। ਇਹ ਪਹਿਲਾਂ ਉਹ ਉਹ- ਉਹ
ਤੁਸੀਂ ਤਾਂ ਅੰਤਰਯਾਮੀ ਹੋਏ।
ਆਪ ਹੀ ਬੋਲ।
ਅੰਤਰਜਾਮੀ ਦਾ ਬਾਅਦ ਚੋਂ ਕਹੂਗਾ ਨਾ ਪਹਿਲਾਂ ਤੁਸੀਂ ਵੀ ਕਹਿਣਾ ਗਾ ਇਹ ਗੱਲ।
ਹਾਂ ਵੀ ਇਹ ਇੱਕੋ ਸਾਹ ਚ ਬੋਲੀ ਜਾਂਦੇ ਸਪੇਸ ਦਿੱਤੀ ਨਹੀਂ ਬੋਲਣ ਨੂੰ।
ਪਹਿਲਾਂ ਪਹਿਲਾਂ ਇਹਨਾਂ ਦਾ ਹੈਰਾਨਗੀ ਵਾਲਾ ਕਰ ਕਲੋਜ਼ ਕਲੋਜ਼ ਕਰੀ ਉਹ। ਹੈਰਾਨਗੀ ਨਹੀਂ ਹੁੰਦੀ ਬਾਬਾ ਜੀ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਹੁਣ ਦੁਬਾਰੇ ਚੱਲਾਂ ਬੈਕਅਪ
Ready
ਨਾ ਇਹਨਾਂ ਕਲੋਜ਼ ਕਲੋਜ਼ ਤੁਹਾਡਾ।
ਨਹੀਂ ਨਹੀਂ ਇੰਨਾ।
ਕਿਹੜਾ?
ਉਹੀ ਬਾਬਾ ਜੀ ਤੇ ਸੋਨੂੰ ਕਿਵੇਂ ਪਤਾ?
ਉਹ ਕੈਮਰਾ
ਬਸ ਇੰਨਾ ਵੀ।
ਫਿਰ ਮੈਂ ਵੀ ਬੋਲਣਾ ਬਾਅਦ ਚੋਂ ਕਿ
ਨਾ ਉਦੋਂ ਬਾਅਦ ਮੈਂ ਬੋਲਣਾ।
ਐਕਸ਼ਨ
ਬਾਬਾ ਜੀ ਸੋਨੂੰ ਕਿਵੇਂ ਪਤਾ ਵੀ ਸਾਡਾ ਇੰਨਾ ਕਲੇਸ਼ ਰਹਿੰਦਾ ਨੂੰ ਸੱਚ ਦਾ? ਸੱਚ ਦਾ ਨਹੀਂ ਸੱਸ ਦਾ।
ਸੱਚ ਦਾ। ਬਾਬਾ ਬਾਬੇ ਨੇ ਵੀ ਜਾਤੀ
ਹੋਰ ਬਾਬਾ ਤਾਂ ਮੈਂ ਤਾਂ ਹੁਣ ਫਿਰ ਇੱਥੇ ਉਲਝੂੰਗੀ।
ਗਰਮੀ ਹੈ ਗਰਮੀ ਆ।
ਰੈਡੀ ਐਕਸ਼ਨ
ਬਾਬਾ ਜੀ ਤੁਸੀਂ ਤਾਂ ਅੰਤਰਜਾਮੀ ਹੋ ਸੋਨੂੰ ਕਿਵੇਂ ਪਤਾ ਵੀ ਸਾਡਾ ਨੂੰਹ ਸੱਸ ਦਾ ਕਲੇਸ਼ ਰਹਿੰਦਾ ਹੈਗਾ?
ਕੱਟ। ਹੁਣ ਉਹਦੇ ਉਹਦੇ ਲਾ ਕਲੋਜ਼ ਲੈ ਭੈਣ ਤੈਨੂੰ ਮੈਂ ਕਿਹਾ ਨਹੀਂ ਸੀ ਹਾਂ ਵੀ ਬਾਬਾ ਅੰਤਰਜਾਮੀ ਆ।
ਲੈ ਲੈ ਮੈਂ ਤੈਨੂੰ ਕਿਹਾ ਨਹੀਂ ਸੀਗਾ। ਬਾਬਾ ਤਾਂ ਸਾਰੀਆਂ ਗੱਲਾਂ ਜਾਣਦਾ ਹੈ।
ਨਹੀਂ ਮੇਰੀ ਸਾਰੀ ਉਮਰ ਇੱਥੇ ਹੀ ਸ- ਕਹਿੰਦੇ ਮੇਰੇ 10 10 ਜੋੜੇ ਜੁੱਤੀਆਂ ਦੇ ਘਸ ਗਏ ਉਰੇ ਆਉਂਦੀ ਦੇ।
ਹਾਂ ਨਹੀਂ ਮੈਂ ਉਹੀ ਨਹੀਂ ਆਉਂਦੀ ਹੈਗੀ ਉਰੇ ਡੇਰੇ 'ਚ ਹੂੰ
ਠੀਕ ਆ?
ਰੈਡੀ
ਬਣਾ ਕੇ।
ਉਹਦਾ ਲਓ
ਦੇਖੀ ਹੱਥ ਮਾਰ ਮਾਰ ਕਹਿਣਾ ਠੀਕ ਆ?
action ਐਕਸ਼ਨ
ਲੈ ਮੈਂ ਤੈਨੂੰ ਕੀ ਆਖਿਆ ਸੀ ਭੈਣੇ ਵੀ ਬਾਬਾ ਤਾਂ ਅੰਤਰਜਾਮੀ ਐ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦਾ। ਨਾਲੇ ਮੈਂ ਐਡੀ ਕਾਮਲੀ ਥੋੜ੍ਹੋਂ ਆਂਗੀ ਇੱਥੇ ਆਉਂਦੀ ਨੂੰ ਮੈਨੂੰ 10 ਸਾਲ ਹੋ ਗਏ ਠੀਕ ਹੈ ਅੱਧੇ ਪਿੰਡ ਦਾ ਭਲਾ ਕਰਾਤਾ ਮੈਂ। ਦਸ ਤਾਂ ਨੂੰਹਾਂ ਦੇ ਮੁੰਡੇ ਹੋਏ ਆਪਣੇ ਪਿੰਡ ਦੀਆਂ ਦੇ ਬਾਬੇ ਤੋਂ ਫਲ ਪਵਾਇਆ ਸੀ। ਤੇ ਮੇਰੇ ਵਾਲੀ ਭਰਜਾਈ 10 ਸਾਲ ਹੋ ਗਏ ਸੀ ਬੈਠੀ ਨੂੰ ਸੁੱਖ ਨਾਲ ਜੋੜੇ ਹੋਏ ਆ ਜੋੜੇ। ਮੈਂ ਤਾਂ ਤੈਨੂੰ ਉਦਣ ਦੀ ਕਹਿੰਦੀ ਸੀ ਪਰ ਭਾਈ ਤੂੰ ਮੇਰੀ ਨਹੀਂ ਸੀ ਗੱਲ ਮੰਨਦੀ। ਹੁਣ ਲੱਗ ਗਿਆ ਪਤਾ ਬਾਬਾ ਕਿੰਨਾ ਕਰਨੀ ਵਾਲਾ।
ਓਕੇ ਜੀ
ਹੂੰ ਠੀਕ ਹੈ ਫਿਰ। ਹੁਣ ਜਿਹੜਾ ਇਹ ਸੀ ਇਹ
ਚੱਲ ਹੁਣ ਇੱਥੇ ਤੂੰ ਐ ਤੁਸੀਂ ਐ ਕਹੋ ਕਹਦੇ ਠੀਕ ਹੈ ਠੀਕ ਹੈ। ਬਾਬਾ ਜੀ ਕਰੋ ਹੱਲ ਫਿਰ ਕੋਈ ਸਾਡਾ।
ਮੰਨ ਕੇ ਮੰਨ ਕਰੋ ਹੱਲ ਬਾਬਾ ਜੀ ਫਿਰ
ਤੂੰ ਉਦੋਂ ਬਾਅਦ ਚ ਕਹਦੇ ਹੱਲ ਤਾਂ ਭਈ ਕਰਾਂਗੇ ਨਾਲੇ ਤੁਹਾਨੂੰ ਕਈ ਗੱਲਾਂ ਦਾ ਗੌਰ ਰੱਖਣੀ ਪਊਗੀ ਵੀ ਤੁਹਾਡਾ ਤਾਂ ਉਹਦਾ ਪਰਛਾਵਾਂ ਵੀ ਪਿਆ ਮਾੜਾ ਹੈਗਾ। ਉਦੋਂ ਤਾਂ ਜਿੰਨਾ ਹੋ ਸਕੇ ਦੂਰ ਰਹੋ।
ਹੂੰ
ਜਿਹੜਾ ਉਹਦੇ ਘਰ ਵਾਲਾ ਉਹ ਵੀ ਦੂਰ
ਉਹ ਗੱਲਾਂ ਕਹਿੰਦੇ ਕਿ ਚੀੜ ਵਾਲੀਆਂ ਕਈਆਂ ਤਾਂ ਹੈ ਨਹੀਂ ਇਹਨੇ ਹਜੇ।
ਕਹਿ ਤਾਂ ਦਿੱਤੀ ਉਹਨੇ
ਕਹਿ ਤਾ ਇੱਥੇ
ਕਹਿਤੀ
ਨਾ ਫਿਰ ਉਦੋਂ ਉਦੋਂ ਅੱਗੇ ਲੱਗੂ ਸੀਨ ਇਹ?
ਹਾਂ ਵੀ ਘਰ ਵਾਲਾ ਵੀ ਜਿਹੜਾ ਉਹ ਵੀ ਦੂਰ ਰਹੇ ਉਹ ਤੋਂ।
ਨਾ ਇਹ ਸੀਨ ਅੱਗੇ ਲੱਗੂਗਾ ਤੂੰ।
ਹੋਰ ਹੁਣ
ਬਾਬਾ ਜੀ ਉਹ ਤਾਂ ਛੋੜਾ ਮੰਨਿਆ ਚੱਲ ਮੈਂ।
ਹੁਣ ਇਹ ਸੀ ਇਹ ਸੀਨ ਉੱਥੇ ਲੱਗ ਗਿਆ ਉਦੋਂ ਬਾਅਦ ਚ ਇਹਨਾਂ ਨੇ ਬੋਲਤਾ ਦੀ ਆਪ ਚ ਨਾ।
ਹਾਂ ਹਾਂ ਫਿਰ ਉਹ ਤੂੰ ਉਹੀ ਉਹੀ ਚਲਾ ਰਿਹਾ ਮੈਂ ਦੁਬਾਰੇ ਹੁਣ।
ਹੂੰ।
ਹਾਂ ਹੱਲ ਹਾਂ ਕਲੋਜ਼ ਕਲੋ
ਹਾਂ ਹੱਲ ਤਾਂ ਭਾਈ ਹੈਗਾ ਪਹਿਲਾਂ ਕਈ ਗੱਲਾਂ ਦੀ ਤੁਹਾਨੂੰ ਗੌਰ ਰੱਖਣੀ ਪਊਗੀ।
ਠੀਕ ਹੈ
ਕਲੋਜ਼ ਲੈ ਲਾ।
ਕਲੋਜ਼ ਲੈ ਲੈਣਾ। ਕੀ ਮੈਨੂੰ ਬੋਲ ਕੇ ਦੱਸ ਪਹਿਲਾਂ ਕੀ ਕੁਝ ਦੱਸੇਂਗਾ ਇਹਨਾਂ ਨੂੰ?
ਹੱਲ ਤਾਂ ਭਾਈ ਹੈਗਾ ਗਾ ਵੀ ਤੁਹਾਨੂੰ ਕਈ ਗੱਲਾਂ ਦੀ ਗੌਰ ਰੱਖਣੀ ਪਊਗੀ।
ਹੂੰ
ਵੀ ਆਪਦੇ ਵੀ ਤੁਹਾਡੇ ਤੇ ਤਾਂ ਭਾਈ ਉਹਨਾਂ ਦਾ ਪਰਛਾਵਾਂ ਵੀ ਪਿਆ ਮਾੜਾ ਗਾ।
ਇੱਕ ਤਾਂ ਭਾਈ ਆਪਦੇ ਤੇ ਪੜਸਾਵਾ ਨਾ ਪੈਣ ਦੇਈਂ
ਹੂੰ
ਹੂੰ।
ਠੀਕ ਹੈ। ਵੀ ਤੁਸੀਂ ਮੁੰਡੇ ਨੂੰ ਵੀ ਭਾਈ ਦੂਰ ਰੱਖਿਆ ਕਰੋ।
ਹੂੰ।
ਹਾਂ ਇੰਨਾ ਕਰੇ ਉਦੋਂ ਬਾਅਦ ਚ ਇਹ ਕਹੂ ਵੀ ਮੁੰਡੇ ਨੂੰ ਕਿਵੇਂ ਦੂਰ ਰੱਖੋ ਬਾਬਾ ਵੀ ਮੁੰਡੇ ਤਾਂ ਦੂਰ ਮੁੰਡੇ ਨੂੰ ਮੈਂ ਕਿਵੇਂ ਦੂਰ ਰੱਖ ਸਕਦੀ ਉਹਦੇ ਤੋਂ?
ਹਾਂ ਇੰਨੀ ਗੱਲ ਕਹਿ ਦੇ ਬਸ। ਦੂਜਾ ਬਾਈਟ ਚ ਕਹਿ ਦੇ
ਵੀ ਚੱਲ ਹੋਰ ਤਾਂ ਸਾਰਾ ਪਰਛਾਵਾਂ ਤਾਂ ਚੱਲ ਮੈਂ ਆਪਦਾ ਨਹੀਂ ਪੈਣ ਦੇਊਂਗੀ।
ਹਾਂ ਚੱਲ ਪਰਸਾਵਾ ਵੀ ਹਾਂ ਚੱਲ ਨਹੀਂ ਪੈਣ ਦਿੰਦੀ
ਮੁੰਡਾ ਤਾਂ ਉਹਦੇ ਸਾਹ
ਠੀਕ ਆ ਇੰਨਾ ਇਹ ਬੁਲਾ ਦੇ।
ਬਾਬਾ ਜੀ
ਕੱਲਾ
ਰੈਡੀ
ਅਸੀਂ ਵੀ ਹੈਗੇ ਆ ਵੀਰੇ ਵਿੱਚ।
ਕਲੋਜ਼ ਲੱਗੂ।
ਕਲੋਚ ਚ ਕੱਲਾ ਹੀ
ਨਹੀਂ ਇਕੱਲਾ ਇਹਨਾਂ ਦੀ ਹੈ ਰੈਡੀ ਐਕਸ਼ਨ।
ਕੱਲੇ
ਇੱਕ ਮਿੰਟ।
ਕੋਈ ਨਾ ਵੀ ਹੱਲ ਤਾਂ ਕਰਦੇ ਆ।
ਹਾਂ।
ਰੈਡੀ ਐਕਸ਼ਨ
ਕੋਈ ਨਾ ਭਾਈ ਹੱਲ ਤਾਂ ਕਰ ਦਿਆਂਗੇ। ਤੁਹਾਡੇ ਤੇ ਤਾਂ ਉਹਦਾ ਪਰਛਾਵਾਂ ਵੀ ਪਿਆ ਮਾੜਾ ਗਾ।
ਨਹੀਂ ਨਹੀਂ ਦੁਬਾਰੇ ਬੋਲ।
ਹਾਂ
ਇਹਦੇ ਹੱਲ ਤਾਂ ਕਰਦੇ ਆ ਪਰ ਤੁਹਾਨੂੰ ਕਈ ਗੱਲਾਂ ਦੀ ਗੌਰ ਰੱਖਣੀ ਪਊਗੀ
ਹਾਂ ਗੌਰ ਰੱਖਣੀ ਪਊ ਨਾ।
ਹੂੰ
ਰੈਡੀ ਐਕਸ਼ਨ
ਹੱਲ ਤਾਂ ਭਾਈ ਤੁਹਾਡਾ ਕਰ ਦਿਆਂਗੇ ਤੁਹਾਨੂੰ ਕਈ ਗੱਲਾਂ ਦੀ ਗੌਰ ਰੱਖਣੀ ਪਊਗੀ। ਤੁਹਾਡੇ ਤੇ ਤਾਂ ਉਹਦਾ ਪਰਛਾਵਾਂ ਵੀ ਪਿਆ ਮਾੜਾ ਗਾ। ਤੇ ਨਾਲੇ ਭਾਈ ਇੱਕ ਗੱਲ ਹੋਰ ਮੁੰਡੇ ਨੂੰ ਵੀ ਦੂਰ ਰੱਖਿਓ।
ਕੱਟ। ਹੁਣ ਇਹਦੇ ਲੈ।
ਮੁੰਡੇ ਨੂੰ ਦੂਰ ਬਾਬਾ ਜੀ।
ਹਾਂ ਤੁਸੀਂ ਕਦੇ ਕਦੇ ਕਿਹੜੀਆਂ ਗੱਲਾਂ ਦੀ ਗੌਰ ਰੱਖਣੀ ਪਊਗੀ
ਕਿਹੜੀ ਗੱਲਾਂ ਦੀ ਗੌਰ ਰੱਖਣੀ ਪਊ? ਪਹਿਲਾਂ ਹੂੰ।
ਅੱਛਾ ਉਹ।
ਹਾਂ ਰੈਡੀ ਐਕਸ਼ਨ ਬੋਲੋ ਜੀ।
ਕਿਹੜੀਆਂ ਗੱਲਾਂ ਦੀ ਗੌਰ ਰੱਖਣੀ ਪਊ ਬਾਬਾ ਜੀ?
ਮੁ- ਮੁੰਡੇ ਨੂੰ ਉਹ ਕਿ ਮੁੰਡੇ ਨੂੰ ਦੂਰ ਰੱਖਣਾ ਅ, ਮੁੰਡੇ ਨੂੰ ਬਾਬਾ ਜੀ ਗੱਲ ਸੁਣੋ ਪਰਛਾਵਾਂ ਤਾਂ ਚੱਲ ਮੈਂ ਨਹੀਂ ਪੈਣ ਦੀ ਆਪਦੇ ਤੇ
ਹੁਣ ਤੂੰ ਐਂ ਕਹੀਂ ਕਦੇ
ਹਾਂ ਚਲੋ ਉਹ ਤਾਂ ਤੁਹਾਡੀ ਮੰਨੀ ਗੱਲ
ਹੂੰ
ਤਾਂ ਮੁੰਡੇ ਨੂੰ ਕਿਵੇਂ ਦੂਰ ਰੱਖੂੰ ਕਦੇ ਉਹ ਤਾਂ ਤੁਸੀਂ ਦੇਖੋ ਭਾਈ
ਮੁੰਡੇ ਨੂੰ ਦੂਰ ਕਿਵੇਂ ਰੱਖੂੰਗੀ ਬਾਬਾ ਜੀ?
ਰੈਡੀ ਐਕਸ਼ਨ
ਪਹਿਲਾਂ ਹੀ ਕਰੋ।
ਚਲੋ ਪਰਛਾਵਾਂ ਤਾਂ ਬਾਬਾ ਜੀ ਤੁਹਾਡੀ ਗੱਲ ਮੰਨੀ ਵੀ ਮੈਂ ਨਹੀਂ ਪੈਣ ਦਿੰਦੀ ਆਪਦੇ ਤੇ ਪਰ ਮੁੰਡੇ ਨੂੰ ਕਿਵੇਂ ਦੂਰ ਰੱਖੂੰਗੀ ਉਹਦੇ ਤੋਂ? ਉਹ ਤਾਂ ਬਾਬਾ ਜੀ ਉਹਦੇ ਸਾਹਾਂ 'ਚ ਸਾਹ ਲੈਂਦਾ ਗਾ।
ਉਹ ਤਾਂ ਭਾਈ ਫਿਰ ਹੁਣ ਤੁਹਾਨੂੰ
ਕੱਟ ਹੁਣ ਤੂੰ ਇੱਥੋਂ ਇਹ ਵੀ ਕਹੀਂ ਕਦੇ ਭਾਈ ਉਹ ਤਾਂ ਦੂਰ ਰੱਖਣਾ ਹੀ ਪਊਗਾ ਉਹ ਤਾਂ ਕਦੇ ਵੀ ਤੁਹਾਨੂੰ ਕੁਛ ਪਾ ਕੇ ਵੀ ਖਵਾ ਸਕਦੀ ਹੈ ਕੁਛ।
ਕਲੋਜ਼ ਤੀ ਮੇਰਾ। ਹਾਂ।
ਹੁੰਦਾ ਮੈਂ ਪੁੱਤ ਨੂੰ।
ਸੋਨੂੰ ਤਾਂ ਕਹਦੇ ਕੈਮਰੇ ਵੀ ਲਵਾ ਕੇ ਰੱਖਣੇ ਪੈਣਗੇ ਕਮਰੇ 'ਚ
ਨਾ ਨਾ ਉਹ ਬਾਅਦ ਚ ਕਹਾਂਗੇ। ਪਹਿਲਾਂ ਹੁਣ ਇਹ ਇਹਦੇ ਕਲੋਜ਼ ਲਾ। ਠੀਕ ਆ ਉਹਦੇ ਕੁਲਦੀਪ ਦੇ।
ਹਾਂ ਕਲੋਜ ਹੀ ਹੈ ਹੂੰ
ਕਹਦੇ ਭਾਈ ਉਹ ਤਾਂ ਫਿਰ ਤੁਸੀਂ ਦੇਖਣਾ ਭਾਈ ਨਾਲੇ ਇੱਕ ਗੱਲ ਹੋਰ ਕਦੇ ਦੂਰ ਤਾਂ ਦੂਰ ਤਾਂ ਕਹਿਣਾ ਮੈਂ ਕਦੇ ਐ ਨਹੀਂ ਪਤਾ ਤੁਹਾਨੂੰ ਕੁਛ ਖਵਾ ਕੇ ਮਾਰਦੇ ਸਾਰਾ ਕੁਛ ਆਪਦੇ ਆਪਦੇ ਕੋਲ ਹੜੱਪ ਲੂ ਉਹ
ਹਾਂ
ਉਹਦੀ ਜ਼ਮੀਨ ਤੇ ਅੱਖ ਆ ਭਾਈ ਜ਼ਮੀਨ ਤੇ।
ਜ਼ਮੀ- ਜ਼ਮੀਨ ਤੇ ਅੱਖਾਂ ਇਹਦੇ
ਹਾਂ ਹਾਂ
ਹਾਂ।
ਹਨਾ? ਚੱਲ ਇੰਨੀ ਕਹਿ।
ਬੋਲ ਦੇਗਾ? ਕਹਿ ਦੇ ਇਹਨਾਂ ਨੂੰ।
ਮਿੰਟ।
ਹੋ ਗਿਆ।
ਤੂੰ ਕਾਹਤੋਂ ਖੰਘੀ ਜਾਂਦੀ ਸੌਰੀ ਤੇਰੇ ਤਾਂ ਤੇਰੇ ਤੇ ਤਾਂ ਕਿਰਪਾ
ਹਾਂ ਵਿੱਚੇ ਕਹਿੰਦਾ ਸੀਨਾ ਹੀ ਚੱਲ ਜਾਂਦਾ ਹੁੰਦਾ।
ਰੈਡੀ
ਹੋਈ ਪਈ ਆ।
ਹੂੰ।
ਐਕਸ਼ਨ
ਦੂਰ ਤਾਂ ਭਾਈ ਰੱਖਣੀ ਪਊ। ਹੋਰ ਤਾਂ ਹੋਰ ਸੋਨੂੰ ਉਹ ਕੁਛ ਖਵਾ ਵੀ ਸਕਦੀ ਹੈ ਚਾਹ ਪਾਣੀ ਦੇ ਵਿੱਚ।
ਪਾ ਕੇ।
ਦੁਬਾਰੇ ਬੋਲਦੇ ਮਾੜਾ ਜਿਹਾ ਦੁਬਾਰੇ ਬੋਲ ਦੇ
ਪਾ ਕੇ।
ਪਾ ਕੇ ਉਹਨੇ ਬੋਲਤਾ ਚੱਲ
ਦੁਬਾਰੇ
ਵੀਹ ਕਿੱਲਿਆਂ ਤੇ ਜ਼ਮੀਨ ਤੇ
ਪੂਰਾ ਕਰਤਾ ਡਾਇਲੌਗ
ਕੈਪ ਤਾਂ ਦੱਸ ਦਿਆ ਕਰ।
ਅੱਖ ਹੈ ਭਾਈ ਉਹਦੀ ਜ਼ਮੀਨ ਤੇ।
ਦੁਬਾਰੇ ਬੋਲ ਦੋ ਮਾੜਾ ਜਿਹਾ ਰੈਡੀ ਐਕਸ਼ਨ
ਦੂਰ ਤਾਂ ਭਾਈ ਸੋਨੂੰ ਰੱਖਣਾ ਪਊ। ਸੋਨੂੰ ਤਾਂ ਉਹ ਚਾਹ ਪਾਣੀ ਦੇ ਵਿੱਚ ਕੁਛ ਖਵਾ ਵੀ ਸਕਦੀ ਹੈਗੀ।
ਬਣੀ ਨਹੀਂ ਗੱਲ। ਰੈਡੀ
ਯਾਰ ਲੈ ਜੀ ਬਣਾ ਕੇ ਨਾ ਦੂਰ ਤਾਂ ਭਾਈ ਰੱਖਣਾ ਪਊਗਾ। ਹੋਰ ਤਾਂ ਹੋਰ ਤੁਹਾਨੂੰ ਕੁਝ ਖਵਾ ਪਿਆ ਵੀ ਸਕਦੇ ਕੁਝ ਪਾ ਕੇ ਜ਼ਹਿਰ ਦੇ ਦੂ ਕਦੇ ਤੁਹਾਨੂੰ
ਉਧਰ ਭਾਈ
ਉਹਦੀ ਜ਼ਮੀਨ ਤੇ ਅੱਖ
ਮਾਰ ਦੂਗੀ।
ਜ਼ਮੀਨ ਤੇ ਅੱਖ ਹੈ ਉਹਦੀ।
ਹੈਗੀ।
ਉਹਦੀ ਜ਼ਮੀਨ ਤੇ ਅੱਖ ਆ ਗਈ।
ਹੂੰ।
ਰੈਡੀ ਐਕਸ਼ਨ
ਰੋਬ ਜੀ ਚ।
ਦੂਰ ਤਾਂ ਭਾਈ ਸੋਨੂੰ ਰੱਖਣਾ ਪਊਗਾ। ਸੋਨੂੰ ਉਹ ਚਾਹ ਪਾਣੀ ਦੇ ਵਿੱਚ ਵੀ ਕੁਛ ਨਾ ਕੁਛ ਖਵਾ ਸਕਦੀ ਹੈਗੀ। ਜ਼ਮੀਨ ਤੇ ਅੱਖਾਂ ਤੁਹਾਡੀ ਤੇ ਉਹਦੀ। ਜਿਹੜੀ 20 ਕਿੱਲੇ ਜ਼ਮੀਨ ਹੈ ਨਾ ਉਹਦੇ ਤੇ ਅੱਖ ਹੈਗੀ।
ਤੁਹਾਨੂੰ ਕੈਮਰੇ ਵੀ ਲਵਾ ਕੇ ਰੱਖਣੇ ਪੈਣਗੇ।
ਕਰ ਦੇ ਚੱਲ ਜੂ ਹੁਣ ਇਹਦੇ ਲਾ ਕਲੋਜ ਕਹਦੇ ਹਾਂ ਮਤਲਬ ਐ ਕਹੂ ਜ਼ਮੀਨ ਤੇ
ਰੈਡੀ ਐਕਸ਼ਨ ਚਲੋ ਜੀ।
ਹਾਂ ਬਾਬਾ ਜੀ ਐਡੀ ਮਾੜੀ ਉਹ ਐਡੀ ਚੰਦਰੀ ਮੇਰੀ ਜ਼ਮੀਨ ਤੇ ਅੱਖ ਰੱਖਦੀ ਆ। ਤਾਈਓ ਗੱਲਾਂ ਗੱਲਾਂ 'ਚ ਕਹਿੰਦੀ ਰਹਿੰਦੀ ਆ ਬਾਬਾ ਜੀ ਵੀ 20 ਕਿੱਲੇ ਜ਼ਮੀਨ ਦੇ ਨੇ ਆ ਬੁੜੀ ਪੈਸੇ ਨਹੀਂ ਦਿੰਦੀ ਹੈਗੀ। ਸਾਰਾ ਦਿਨ ਪੈਸੇ ਦੀ ਭੁੱਖੀ ਆ ਬਾਬਾ ਜੀ ਉਹ। ਇਹ ਤਾਂ ਮੈਨੂੰ ਪਤਾ ਵੀ ਪੈਸੇ ਦੀ ਭੁੱਖੀ ਤਾਂ ਉਹ ਹੈਗੀ ਤੀ ਪਰ ਮੇਰੀ ਜ਼ਮੀਨ ਤੇ ਅੱਖ ਰੱਖੂਗੀ? ਇਹ ਨਹੀਂ ਮੈਨੂੰ ਪਤਾ ਸੀ। ਕੋਈ ਹੱਲ ਕਰੋ ਬਾਬਾ ਜੀ। ਮੈਂ ਤਾਂ ਤੁਹਾਡੇ ਚਰਨੀਂ ਲੱਗੀ ਆ ਹੁਣ।
ਹੱਲ ਤਾਂ ਭਾਈ ਕਰ ਦਾਂਗੇ।
ਖੜ ਜਾ।
ਹਾਂ ਕਰ ਦਾਂਗੇ ਇੱਧਰ ਆ ਜਾ
ਖਰਚਾ ਖਰਚਾ ਆਊਗਾ।
ਹਾਂ ਉਹ ਦੱਸ ਅੱਗੇ ਅੱਗੇ ਦੱਸ
ਹਾਂ ਹਾਂ ਕਰੋ।
ਖਰਚਾ ਆਊਗਾ।
ਕਹਿੰਦੇ ਹਾਂ ਕਰੋ।
ਤਾਂ ਭਾਈ ਕਰ ਦਾਂਗੇ।
ਹਾਏ ਰੱਬਾ।
ਦੋ ਮਿੰਟਾਂ ਤੱਕ ਆ ਜਾਊਂਗਾ।
ਵੀਰੇ ਮੇਰੀ ਗੱਲ ਸੁਣੋ ਬਾਬਾ ਥੋੜ੍ਹਾ ਨਾ ਹੱਲ ਕੱਢ ਕੇ ਦਊ ਤੇ ਆਪ ਹੱਲ ਕੱਢੂਗੀ ਮੈਂ ਅਹ ਮਤਲਬ ਕਿ ਉਹਨਾਂ ਦੇ ਵਿੱਚ ਲੜਾਈ ਕਰਾਊ ਕਿਸੇ ਲੋਟ ਆਪਣੀ ਨੂੰਹ ਪੁੱਤ ਚ।
ਹੱਲ ਤਾਂ ਬਾਬਾ ਕਹਿੰਦਾ ਪਤਾ ਕੀ ਗੱਲ ਆ?
ਕੈਮਰੇ ਲਵਾ ਦਿਓ ਨੂੰਹ ਦੇ।
ਨੂੰਹ ਦੇ।
ਉਹ ਬੋਲਦਾ ਵੀ ਪਹਿਲੀ ਬੋਲ ਰਿਹਾ
ਉਹ ਪਹਿਲਾਂ ਤਾਂ ਕਦੇ ਕਰਦੇ ਉਹਨੂੰ ਬਾਅਦ ਚ ਨੂੰਹ ਦੇ ਕਹਿ ਜਾਂਦਾ ਗਾ।
ਬੋਲਣ ਦਾ ਦਿੰਦਾ ਨਹੀਂ ਹੈਗਾ। ਬੋਲਣ ਦਾ ਦਿੰਦਾ ਨਹੀਂ ਹੈਗਾ।
ਤੁਸੀਂ ਐ ਕਰੋ ਭਾਈ ਨੂੰਹ
ਬਾਅਦ ਚ ਨੂੰਹ ਦਾ ਪਹਿਲਾਂ ਕਹਿ ਦੇ।
ਨੂੰਹ ਵਾਲੇ ਬੈਡਰੂਮ
ਦੇ
ਹਾਂ ਮੈਂ
ਚ ਨੂੰਹ ਵਾਲੇ
ਨੂੰ ਪਹਿਲਾਂ ਕਹਿ ਦੇ
ਨੂੰਹ ਦੇ ਬੈਡਰੂਮ 'ਚ ਕੈਮਰੇ
ਨੂੰਹ ਹੀ ਪਹਿਲਾਂ ਕਹਿ ਦਿੰਦਾ ਗਾ।
ਜਿਹੜਾ ਭਾਈ ਨੂੰਹ ਵਾਲਾ
ਲਵਾ ਦਿਓ।
ਨੂੰਹ ਹਾਂ।
ਕਮਰਾ ਨਹੀਂ ਹੈਗਾ ਜਿਹਦੇ ਵਿੱਚ ਉਹ ਪੈਂਦੀ ਹੈਗੀ।
ਹੂੰ।
ਐਂ ਕਹਿ ਦੇ ਗੱਲ ਪਲਟ ਦੇ।
ਐਕਸ਼ਨ
ਜਿਹੜਾ ਭਾਈ ਤੁਹਾਡੇ ਨੂੰਹ
ਚਲ।
ਚੱਲ ਵੀ। ਜਿਹੜਾ ਭਾਈ ਤੁਹਾਡੇ ਨੂੰਹ ਦਾ ਕਮਰਾ ਗਾ ਉਹਦੇ ਵਿੱਚ ਕੈਮਰੇ ਲਵਾ ਦਿਓ।
ਦੁਬਾਰੇ ਬੋਲ ਬਣੀ ਨਹੀਂ ਕਰਦਾ। ਚੱਲ।
ਜਿਹੜਾ ਭਾਈ ਕਮਰਾ ਤੁਹਾਡੀ ਨੂੰਹ ਦਾ ਉਹਦੇ ਵਿੱਚ ਕੈਮਰੇ ਕੈਮਰੇ ਲਵਾ ਦਿਓ।
ਨਹੀਂ ਜੀ
ਆਹ ਦਾ ਕਹਦਾ ਆਹ ਦਾ ਕਹਦਾ
ਆ ਗਿਆ
ਦੁਬਾਰੇ ਦੁਬਾਰੇ।
ਨਹੀਂ ਕੀ ਹੋ ਗਿਆ?
ਚੱਲ ਰੈਡੀ ਚੱਲ। ਬੋਲ।
ਤੁਸੀਂ ਭਾਈ ਬੈੱਡਰੂਮ ਦੇ ਵਿੱਚ ਨੂੰਹ ਦੇ ਕੈਮਰੇ ਲਵਾ ਦਿਓ।
ਓਕੇ ਕਿਉਂ ਸਹੀ ਹੈਗਾ
ਨਾ ਦੁਬਾਰੇ ਕਹਿ ਤੁਸੀਂ ਨੂੰਹ ਦੇ ਬੈੱਡਰੂਮ 'ਚ ਕੈਮਰੇ ਲਵਾ ਦੋ ਹੈਗਾ
ਹੂੰ ਹੋਰ
ਹੋਰ ਉਹੀ ਤਾਂ
ਇਹਨੇ ਕੀ ਹੈ?
ਇਹ ਇਹ ਬੈੱਡਰੂਮ ਬੈੱਡਰੂਮ 'ਚ ਨੂੰਹ ਦੇ ਕੈਮਰੇ ਲਵਾ ਦੋ।
ਇਹਨੇ ਕਿਹਾ ਬੈਡਰੂਮ 'ਚ ਕਮਰੇ ਲਾਉ ਨੂੰ
ਬਈ ਹਾਂ।
ਹੋਰ
ਨੂੰਹ ਦੇ ਕੈਮਰੇ ਲਵਾ ਦੋ ਕਹਿ ਗਿਆ।
ਆਈ ਕਹਿੰਦਾ ਆਈ ਕਹਿੰਦਾ ਬੈੱਡਰੂਮ 'ਚ ਨੂੰਹ ਦੇ ਕੈਮਰੇ ਲਾ-
ਠੀਕ ਹੈ। ਪਹਿਲਾਂ ਨੂੰਹ ਬੈੱਡਰੂਮ ਚ ਵਾੜੋ ਫਿਰ ਉਹਦੇ ਕੈਮਰਾ ਲਾਉਣਾ ਹੈ।
ਬਾਬੇ ਦਾ ਸੀਨ ਕਰਕੇ ਨਾ ਅੱਜ ਬਹੁਤ ਹੱਸੇ ਭਾਈ
ਚੱਲ ਰੈਡੀ ਐਕਸ਼ਨ
ਜਿਹੜਾ ਭਾਈ ਤੁਹਾਡੀ ਨੂੰਹ ਦਾ ਕਮਰਾ ਨਾ ਉਹਦੇ ਬੈੱਡਰੂਮ ਦੇ ਵਿੱਚ ਕੈਮਰੇ ਲਵਾ ਦਿਓ।
ਚੱਲ ਜੂ ਇਹ ਤਾਂ।
ਨੂੰਹ ਦਾ ਕਮਰਾ ਉਹਦੇ ਬੈੱਡਰੂਮ 'ਚ ਕੈਮਰੇ ਯਾਰ ਕੀ
ਹੋਰ ਫਿਰ
ਹਾਂ
ਯਾਰ ਕਿਵੇਂ ਚੱਲ ਜੂਗੀ?
ਦੋ ਚੀਜ਼ਾਂ ਦਾ ਹੋ ਗਈਆਂ ਕਮਰਾ।
ਨਾ ਨਹੀਂ ਚੱਲਦਾ।
ਨੂੰਹ ਦੇ ਬੈੱਡਰੂਮ 'ਚ ਕੈਮਰੇ ਲਵਾ ਦਿਓ।
ਜਿਹੜੇ
ਤੂੰ ਕਹਿ- ਤੁਹਾਡੇ ਨੂੰਹ ਦੇ ਪ- ਜਿਹੜਾ ਵੀ ਤੁਹਾਡੇ
ਭਾਈ ਜਿਹੜਾ ਉਹ ਬੈੱਡਾਂ ਕ- ਅ, ਬੈੱਡਾਂ ਵਾਲਾ ਕਮਰਾ ਨਾ ਤੇਰੀ ਨੂੰਹ ਵਾਲਾ ਉਹਦੇ ਵਿੱਚ
ਉਹ ਸਹੀ ਦੇਗਾ ਉਹ
ਨਹੀਂ
ਸਹੀ ਹੈ।
ਕੈਮਰੇ ਲਵਾ ਭਾਈ।
ਬੈਡਾਂ ਵਾਲਾ ਕਮਰਾ ਤੇ
ਉਹ ਸਹੀ ਹੈ। ਜਿਹੜਾ ਭਾਈ ਤੁਹਾਡੀ ਨੂੰਹ ਦਾ ਕਮਰਾ ਨਾ ਉਹਦੇ ਬੈੱਡਰੂਮ ਦੇ ਵਿੱਚ ਕੈਮਰੇ ਲਵਾ ਦਿਓ।
ਲੈ ਕਮਰਾ ਦਾ ਬੈੱਡਰੂਮ
ਮੇਰਾ ਕਮਰਾ ਉਹਦੇ ਬੈੱਡਰੂਮ 'ਚ ਕੈਮਰੇ
ਕਮਰਾ ਬੈਡਰੂਮ ਇੱਕੋ ਚੀਜ਼ ਹੈ। ਬੈੱਡਰੂਮ ਦੇ ਵਿੱਚ ਕੈਮਰੇ ਲਵਾ ਦਿਓ।
ਇਹੀ ਦੁਬਾਰੇ ਬੋਲੀ ਇੱਕ ਵਾਰੀ।
ਤੁਸੀਂ ਭਾਈ ਨੂੰਹ ਦੇ ਬੈੱਡਰੂਮ ਦੇ ਵਿੱਚ ਕੈਮਰੇ ਲਵਾ ਦਿਓ।
ਓਕੇ
ਹੁਣ ਇਹਦਾ ਸਸਪੈਂਸ ਹੈਂ? ਸਾਰੇ ਹੈਰਾਨ ਹੋਣੇ ਇਕੱਲੇ ਇਕੱਲੇ ਦੇ ਕਲੋਜ਼ ਹੋਏ ਸਸਪੈਂਸ ਹੋ
ਹਾਏ
ਰੈਡੀ
ਐ ਇਕੱਲਾ ਐ ਹੁਣ ਕਹੀਂ।
ਐਕਸ਼ਨ
ਓਕੇ ਹੁਣ ਉਹਦਾ ਉਹਦਾ
ਬੋਲਣਾ ਵੀ ਆ
ਮੈਂ ਵੀ ਹੈਰਾਨੀ ਦਾ
ਤੁਸੀਂ ਵੀ ਹੈਰਾਨ ਜੇ ਹੋਇਓ
ਹਾਂ ਵੀ ਇਹ ਕੀ ਹੈ ਨਾ
ਹੈਰਾਨ ਹਾਂ ਵੀ ਕੈਮਰੇ ਹਨਾ ਹਾਂ
ਹੈਰਾਨ ਕਿਵੇਂ ਜੇ ਹੋਵਾਂ ਹੁੰਦਾ ਹੀ ਮੈਂ
ਬਾਬੇ ਕਿੰਨੀ ਝਾਕ ਕੇ ਹੋ ਜਾਓ।
ਹੈਰਾਨ ਹੋਵਾਂ ਕਿਵੇਂ
ਬਾਬੇ ਕਣੀ ਝਾਕ ਕੇ ਹਾਂ ਹੱਥ
ਬਾਬੇ ਕਿੰਨੀ
ਜੇ।
ਬੰਨੇ ਹੋਏ ਨੇ ਆਏ
ਝਾਕ
ਹਾਂ ਦੇਖੀ ਹਾਂ ਇੱਕ ਦਿਨ ਆਏ ਬੇਟਾ ਐਂ ਬਾਬੇ
ਦੇਖੀ ਨਾ ਦੇਖੀ ਬਾਬੇ ਕਣੀ।
ਅੱਛਾ।